ਹੇ ਗਾਇਸ, ਲੈ ਕੇ ਹਾਜ਼ਰ ਹਾਂ ਰਾਰੇ ਦੀ ਮੁਹਾਰਨੀ ਤੋਂ ਸ਼ਬਦ ਰਚਨਾ ਪੰਜਾਬੀ ਅੱਖਰ ਰਾਰਾ। ਰਾਰੇ ਦਾ ਰਮਤਾ, ਰਮਜ, ਰਸਤਾ, ਰਹਿਣ, ਰਹਿਮ, ਰਹੱਸ, ਰਚਨਾ, ਰਫਤਾਰ, ਰਸ, ਰੱਸੀ, ਰਗ, ਰੱਦ, ਰਕਮ, ਰਹੇ, ਰਫੂ, ਰਗੜ, ਰਗਾ, ਰਤੀਲਾ, ਰੱਖਿਆ, ਰਣ, ਰੜਕ। ਰਾ ਰਾਰੇ ਕੰਨਾ ਰਾਤ, ਰਾਈ, ਰਾਮ, ਰਾਹ, ਰਾਜਸੀ, ਰਾਜਾ, ਰਾਣੀ, ਰਾਂਝਾ, ਰਾਧਾ, ਰਾਸ, ਰਾਸ਼ੀ, ਰਾਸ਼ਟਰਪਤੀ, ਰਾਹਤ। ਤੇ ਦੂਸਰੇ ਪਾਸੇ ਰਾਰੇ ਸਿਹਾਰੀ ਰਿਪੋਰਟ, ਰਿਹਾ ਰਿਸ਼ਤੇਦਾਰ, ਰਿਹਾ ਰਿਕਾਰਡ, ਰਿਸ਼ਵਤ, ਰਿਛਣੀ, ਰਿੱਛ, ਰਿਣੀ, ਰਿੱਝੇ, ਰਿਜ਼ਕ, ਰੇਸ, ਰਿਮਝਿਮ, ਰਿਹਾ, ਰਿਟ, ਰੀਆ। ਰਾਰੇ ਬਿਹਾਰੀ ਰੀਝ, ਰੀਤ, ਰੀਲ, ਰੀੜ, ਰੀਸ, ਰੀ। ਰੀ ਕਈ ਵਾਰ ਸਾਡਾ ਦੂਸਰਾ ਰੋਗ ਹੋ ਜਾਂਦਾ ਰੀ ਦਾ, ਰੀਂਗਣਾ, ਰੀਡਰ, ਰਿਟਾਇਰਮੈਂਟ, ਰੀਤੀ, ਰਿਵਿਊ, ਰੀਡਰ। ਰੀਡਰ ਪੜ੍ਹਨ ਵਾਲਾ ਵੀ ਰੀਡਰ ਹੋ ਸਕਦਾ ਆ, ਦੋ ਵਾਰੀ ਲਿਖਿਆ ਗਿਆ। ਰਾਰੇ ਔਂਕੜ ਰੁੜ, ਰੁੱਕ, ਰੁੱਖ, ਰੁਪਈਆ, ਰੁੱਗ, ਰੁੱਤ, ਰੁਤਬਾ, ਰੋਲਣਾ, ਰੁਸ਼ਨਾਈ, ਰੁਪਹਿਰੀ, ਰੁਜ਼ਗਾਰ, ਰੁਝਾਨ। ਰਾਰੇ ਦਲੈਂਕੜ ਰੂਪ, ਰੂਸੀ, ਰੂਹ, ਰੂਹਾਨੀ, ਰੂੜੀਵਾਦੀ, ਰੂਲ। ਰਾਰੇ ਲਾਮ ਰੇਤ, ਰੇਡੀਓ, ਰੇਖਾ, ਰੇਸ਼ਮ, ਰੇਲ ਗੱਡੀ, ਰੇਲਵੇ, ਰੇਕੀ, ਰੇਡ। ਰਾਰੇ ਦਲਾਮਾ ਰੈਣ, ਰੈਂਕ, ਰੈਸਟੋਰੈਂਟ, ਰੈਫਰੀ, ਰੈਫਰੀਜਰੇਟਰ। ਰਾਰੇ ਹੋੜਾ ਰੋਟੀ, ਰੋਜ਼ੀ, ਰੋਹਰ, ਰੋਕ, ਰੋਗ, ਰੋਹੀ, ਰੋਸ਼ਨੀ, ਰੋਜ਼ਾਨਾ, ਰੋਮਨ, ਰੋਣਾ, ਰੋੜੇ, ਰੋੜੀ, ਰੋਸ, ਰੋਹ ਗੁੱਸੇ ਵਿੱਚ। ਰਾੜੇ ਕਨੌੜਾ ਰੌਣਕ, ਰੌਲੇ, ਰੌਂਗਟੇ, ਰੌਣੀ, ਰੌਕ। ਰਾਰੇ ਅੱਧਕ ਰੱਬ, ਰੱਖਿਆ, ਰਟ, ਰਤ, ਰੱਤਾ ਲਾਲ ਰੰਗ ਦਾ ਰੱਤਾ, ਰੱਦੀ, ਰੱਥ, ਰੱਜੀ। ਰਾਰੇ ਟਿੱਪੇ ਰੰਗ, ਰੰਕ, ਰੰਗਰੇਟਾ, ਰੰਗੜ, ਰੰਜਿਸ਼, ਰੰਦਾ। ਰੰਦਾ ਫੇਰਨਾ, ਕਿਸੇ ਚੀਜ਼ ਨੂੰ ਰੰਦਾ ਫੇਰ ਕੇ ਇੱਕੋ ਜਿਹੀ ਕਰਨਾ, ਸਜਾਵਟ ਲਿਆਉਣਾ। ਸੋ ਇਹ ਨੇ ਰਾਰੇ ਦੀ ਮੁਹਾਰਨੀ ਦੇ ਅੱਖਰ।